ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੀਵਰ ਬੋਰਡ ਮੁਰਦਾਬਾਦ! ਮੁਰਦਾਬਾਦ!
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਜਦੋਂ ਵੀ Bathinda ਏ ਵਿੱਚ ਬਾਰਿਸ਼ਾਂ ਦਾ ਮੌਸਮ ਆਉਂਦਾ ਗਾ ਤਾਂ ਜਿਹੜੇ ਸਲੱਮ ਏਰੀਏ ਹੈਗੇ ਉਹਨਾਂ ਦੇ ਮਨਾਂ ਤੇ ਦਹਿਸ਼ਤ ਪੈ ਜਾਂਦੀ ਹੈ, ਕਿਉਂਕਿ ਜਦੋਂ ਵੀ ਮੀਂਹ ਆਉਂਦਾ ਗਾ ਤੇ ਮੁਹੱਲਿਆਂ ਵਿੱਚ, ਘਰਾਂ ਵਿੱਚ ਪਾਣੀ ਵੜ ਜਾਂਦਾ ਗਾ। ਪਰ ਹਲੇ ਤਾਂ ਮੀਂਹ ਦਾ ਮੌਸਮ ਆਉਣਾ ਗਾ ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਮੁਹੱਲਿਆਂ ਗਲੀਆਂ ਦਾ ਜਿਹੜਾ ਛੱਪੜਾਂ ਦਾ ਰੂਪ ਧਾਰਨ ਕਰ ਲਿਆ ਗਾ। ਤੁਹਾਨੂੰ ਦਿਖਾ ਦਈਏ ਕਿ ਇਹ ਅਮਰਪੁਰਾ ਬਸਤੀ ਹੈਗੀ, ਜਿੱਥੇ ਕਿ ਸੀਵਰੇਜ ਦੇ ਗੰਦੇ ਪਾਣੀ ਨੇ ਛੱਪੜਾਂ ਦਾ ਰੂਪ ਅਖਤਿਆਰ ਕਰ ਚੁੱਕਿਆ ਹੈਗਾ। ਇਹ ਲਗਾਤਾਰ ਜਿਹੜਾ 6 ਮਹੀਨਿਆਂ ਤੋਂ ਦੱਸ ਰਿਹਾ ਹੈਗਾ ਵੀ ਇਸ ਤਰ੍ਹਾਂ ਹੀ ਹੈਗਾ। ਹੁਣ 1.5 ਮਹੀਨੇ ਤੋਂ ਤਾਂ ਬਿਲਕੁਲ ਹੀ ਨਹੀਂ ਇਹ ਪਾਣੀ ਨਿਕਲ ਹੈਗਾ ਤੇ ਇਸ ਤਰ੍ਹਾਂ ਹੀ ਇਹ ਸੀਵਰੇਜ ਦਾ ਪਾਣੀ ਹੈ। ਤੇ ਜਿਹੜਾ ਕਿ ਵਾਟਰ ਬਾਕਸ ਦੀ ਸਪਲਾਈ ਹੈ, ਜਿਹੜੀ ਵਾਟਰ ਸਪਲਾਈ ਹੈਗੀ, ਉਹਦੇ ਵਿੱਚ ਵੀ ਇਹ ਮਿਕਸ ਹੋ ਕੇ ਆ ਰਿਹਾ ਹੈਗਾ ਤੇ ਜਿਹੜੇ ਲੋਕ ਹੈਗੇ ਉਹ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹੈਗੇ। ਇਸ ਨੂੰ ਲੈ ਕੇ ਇਹਨਾਂ ਵੱਲੋਂ ਕਈ ਵਾਰ Nagar Nigam ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ ਗਿਆ, ਲਿਖਤੀ ਰੂਪ 'ਚ ਸ਼ਿਕਾਇਤਾਂ ਵੀ ਭੇਜੀਆਂ ਗਈਆਂ, ਪਰ ਅੱਜ ਤੱਕ ਇਹਦਾ ਕੋਈ ਹੱਲ ਨਹੀਂ ਕੀਤਾ। ਵੋਟਾਂ ਨੂੰ ਲੈ ਕੇ ਇੱਕ ਟੈਂਪਰੇਰੀ ਹੱਲ ਕੀਤਾ ਗਿਆ ਸੀਗਾ ਕਿ ਇੱਥੇ ਇੱਕ ਪੱਖਾ ਲਾਤਾ ਸੀਗਾ ਜਿਹੜਾ ਵਾ, ਉਸ ਨਾਲ ਪਾਣੀ ਚੁੱਕ ਕੇ ਅੱਗੇ ਸਿੱਟ ਦਿੱਤਾ ਗਿਆ, ਪਰ ਉਸ ਤੋਂ ਬਾਅਦ ਇਹ ਪਾਣੀ ਤੇ ਜਿਉਂ ਦੀ ਤਿਉਂ ਹੈ। ਜਦੋਂ ਵੀ ਵੋਟਾਂ ਲੰਘੀਆਂ ਤੇ ਉਸ ਤੋਂ ਬਾਅਦ ਪਾਣੀ ਉਵੇਂ ਤੇ ਉਵੇਂ ਹੈ। ਤੇ ਅੱਜ ਦੁਬਾਰੇ ਫਿਰ ਇਹਨਾਂ ਮੁਹੱਲੇ ਵਾਸੀਆਂ ਵੱਲੋਂ ਧਰਨਾ ਦਿੱਤਾ ਗਿਆ ਹੈ ਅਤੇ ਵਾਰਨਿੰਗ ਵੀ ਦਿੱਤੀ ਗਈ ਹੈ ਕਿ ਜੇ 2 ਦਿਨਾਂ ਦੇ ਵਿੱਚ ਜੇ ਪੱਕਾ ਹੱਲ ਨਾ ਹੋਇਆ ਤਾਂ ਅਸੀਂ Nagar Nigam ਦੇ ਸਾਹਮਣੇ ਭੁੱਖ ਹੜਤਾਲ ਤੇ ਬੈਠਾਂਗੇ।
15 ਦਿਨਾਂ ਤੋਂ ਲਗਾਤਾਰ ਐਪਲੀਕੇਸ਼ਨਾਂ ਪਾ ਰਹੇ ਹਾਂ ਕਾਰਪੋਰੇਸ਼ਨ ਨੂੰ ਔਰ ਪ੍ਰੋਪਰ ਕਹਿ ਰਹੇ ਹਾਂ, ਸਾਡੇ ਕੋਲੇ ਰਿਕਾਰਡਸ ਹੈਗਾ, ਸਾਡੇ ਲੈਟਰ ਲਿਖੇ ਹੋਏ ਆ ਜਿਹੜੇ ਵੀ ਸਾਡਾ ਇਹਦਾ ਹੱਲ ਕਰੋ, ਕਿਉਂਕਿ ਪਿਛਲੇ 15 ਦਿਨਾਂ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ। ਇੱਥੇ ਤਕਰੀਬਨ ਪਾਈਪ ਟੁੱਟੀ ਹੋਈ ਹੈਗੀ ਆ। ਉਹ ਪਾਈਪ ਦੀ ਜਗ੍ਹਾ ਇਹਨਾਂ ਨੇ ਕੀ ਕੀਤਾ, ਕੁਝ 2-3 ਦਿਨ ਪਹਿਲਾਂ ਵੋਟਾਂ ਬਾਟਾਂ ਦੇ ਲਾਲਚ ਉਹ ਇੱਥੇ ਆ ਪੰਪ ਜਿਹਾ ਲਾ ਗਏ, ਉਹ ਪਾਣੀ ਜਿਹਾ ਕੱਢਤਾ ਕਰਾ ਖਾਲੀ ਹੋ ਗਿਆ, ਪਰ ਹੱਲ ਬਿਲਕੁਲ ਜ਼ੀਰੋ ਆ। ਕਹਿਣ ਦਾ ਮਤਲਬ ਬਿਲਕੁਲ ਸੁਣਵਾਈ ਨਹੀਂ ਹੋ ਰਹੀ ਮਹੱਲੇ ਦੀ। ਇਹ ਸਾਡਾ ਜਿਹੜਾ ਸਾਰਾ ਧਰਨਾ, ਇਹ ਸਾਂਝੇ ਮਹੱਲੇ ਵੱਲੋਂ ਧਰਨਾ ਗਾ ਸਾਡਾ, ਇਹ ਕਿਸੇ ਪਾਰਟੀ ਦੇ ਖਿਲਾਫ ਧਰਨਾ ਨਹੀਂ ਹੈਗਾ, ਪਰ ਇਹ ਪ੍ਰਸ਼ਾਸਨ ਦੇ ਖਿਲਾਫ ਸਾਡਾ ਧਰਨਾ ਹੈਗਾ। ਤਾਂ ਇੱਕੋ ਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਇੱਥੇ ਇੰਨੀ ਗਰਮੀ ਦੇ ਵਿੱਚ ਜਿਹੜਾ ਪਾਣੀ ਟੂਟੀਆਂ ਦਾ ਆਂਦਾ ਸੀ, ਕਿਉਂਕਿ ਕਾਰਪੋਰੇਸ਼ਨ ਨੇ ਇਸ ਸਾਲ ਮੈਨੂੰ ਲੱਗਦਾ ਠੇਕਾ ਵੀ ਨਹੀਂ ਕਰਿਆ ਪਾਣੀ ਵਾਲੇ ਟੈਂਕਰਾਂ ਦਾ, ਤੇ ਜਿਹੜਾ ਪਾਣੀ ਸਾਡੇ ਕੋਲੇ ਉਰੇ ਆਂਦਾ ਸੀਗਾ ਟੂਟੀਆਂ ਦੇ ਵਿੱਚ, ਉਹ ਵੀ ਮਿਕਸ ਹੋ ਚੁੱਕਾ ਸੀਵਰ ਦਾ।
ਤੇ ਇਸ ਦੇ ਨਾਲ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਚੁੱਕੀਆਂ ਨੇ, ਏਰੀਏ ਦਾ ਬੁਰਾ ਹਾਲ ਆ। ਉਹ ਪਾਣੀ ਅਸੀਂ ਪੀ ਵੀ ਨਹੀਂ ਸਕਦੇ, ਬੱਚਿਆਂ ਨੂੰ ਗਰਮੀਆਂ 'ਚ ਵੈਸੇ ਹੀ ਪ੍ਰੋਬਲਮ ਹੈਗੀ ਹੈ। ਇਹੀ ਬੇਨਤੀ ਕਰੂੰਗਾ ਸੰਬੰਧਿਤ ਸਰਕਾਰ ਨੂੰ ਵੀ ਉਹ ਜਿੰਨਾ ਜਲਦੀ ਹੋ ਸਕੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਆਪਦੇ ਅੰਡਰ ਲੈ ਕੇ।
ਕੀ ਕਾਰਨ ਮੰਨਦੇ ਹੋ ਵੀ ਕੌਂਸਲਰ ਜ਼ਿੰਮੇਵਾਰ ਬੰਦੇ ਹੋ ਤੁਹਾਡੇ ਮਾਤਾ ਜੀ?
ਕਾਰਨ ਜ਼ਿੰਮੇਵਾਰੀ ਇਹ ਹੈ ਜੀ ਵੀ ਜਿਹੜੀ ਕਾਰਪੋਰੇਸ਼ਨ ਆ ਉਹ ਕਾਂਗਰਸ ਦੇ ਹੱਥ ਆ, ਉਹਨਾਂ ਨੇ ਉਹਨੂੰ ਲਮਕਾ ਦਿੱਤਾ। ਕੁਛ ਤਾਂ ਕੋਰਟ 'ਚ ਚਲੀ ਗਈ ਤੇ ਕੋਈ ਮੇਅਰ ਬੈਠਾ ਨਹੀਂ, ਕੋਈ ਟੈਂਡਰ ਨਹੀਂ ਹੋ ਰਹੇ, ਕੋਈ ਕੰਮ ਹੋ ਹੀ ਨਹੀਂ ਰਿਹਾ। ਅਫਸਰ ਆਪੋ ਧਾਪ ਹੋ ਚੁੱਕਿਆ, ਅਫਸਰ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਦੀ।
ਹੁਣ ਜਿਵੇਂ ਡੇਢ ਮਹੀਨਾ ਹੋ ਗਿਆ ਜੇ ਫਿਰ ਵੀ ਅੱਗੇ ਤੋਂ ਕੰਮ ਨਹੀਂ ਹੁੰਦਾ ਫਿਰ
ਅੱਗੇ ਤੋਂ ਨਹੀਂ ਹੁੰਦਾ, ਅਸੀਂ 2 ਦਿਨ ਹੋਰ ਵੇਟ ਕਰਾਂਗੇ, ਵਰਨਾ ਮੈਂ ਅੱਜ ਕਲੀਅਰ ਕਰ ਰਿਹਾ ਵੀ ਅਸੀਂ ਸਾਰੇ ਮਹੱਲੇ ਵਾਰਡ ਨੰਬਰ 19 ਤੇ 20 ਦੇ ਵਸਨੀਕ ਮੇਰੇ ਜਿੰਨੇ ਭਰਾ ਖੜੇ ਆ, ਅਸੀਂ ਕਾਰਪੋਰੇਸ਼ਨ ਦੇ ਗੇਟ ਦਾ ਘਿਰਾਓ ਕਰਾਂਗੇ ਸਵੇਰੇ ਮਾਰਨਿੰਗ ਟਾਈਮ। ਅਸੀਂ ਅਫਸਰਾਂ ਨੂੰ ਅੰਦਰ ਨਹੀਂ ਵੜਨ ਦੇਵਾਂਗੇ।
ਲੱਗਦਾ ਨਹੀਂ ਵੀ ਜਿਹੜੇ ਇਲੈਕਸ਼ਨ ਸੀਗੇ, ਇਲੈਕਸ਼ਨਾਂ ਤੋਂ ਪਹਿਲਾਂ ਜੇ ਕੀਤਾ ਜਾਂਦਾ ਸੰਘਰਸ਼ ਤੋਂ ਦਬਾਅ ਪੈਂਦਾ?
ਲੱਗਦਾ ਸੀਗਾ ਇਹ ਬਿਲਕੁਲ ਹੋਣਾ ਚਾਹੀਦਾ ਸੀ ਇਲੈਕਸ਼ਨ ਤੋਂ ਪਹਿਲਾਂ। ਇਹ ਕੁਝ ਸਾਡੀਆਂ ਖੁਦ ਦੀਆਂ ਵੀ ਗਲਤੀਆਂ ਹੈਗੀਆਂ, ਕਿਉਂਕਿ ਅਸੀਂ ਖੁਦ ਇਲੈਕਸ਼ਨਾਂ ਦੇ ਵਿੱਚ ਉਲਝੇ ਹੋਏ ਸੀਗੇ। VOTING ਤੁਹਾਨੂੰ ਪਤਾ ਹੀ ਆ। ਮੈਂ ਇਸ ਚੀਜ਼ ਨੂੰ ਮਹਿਸੂਸ ਕਰਦਾ ਵੀ ਇਹ ਚੀਜ਼ ਸਾਨੂੰ ਪਹਿਲਾਂ ਕਰਨੀ ਚਾਹੀਦੀ ਸੀ। ਵੀ ਮਾਫੀ ਵੀ ਚਾਹੁੰਦਾ ਮੈਂ ਮਹੱਲੇ ਤੋਂ ਵੀ ਜੇ ਪਹਿਲਾਂ ਹੋ ਜਾਂਦੀ ਤਾਂ ਇਹਦਾ ਪ੍ਰਭਾਵ 100 ਗੁਣਾ ਹੋਰ ਵੱਧ ਜਾਣਾ ਸੀਗਾ। ਇਹ ਮੈਂ ਮਾਫੀ ਚਾਹੁੰਦਾ ਹੈਗਾ ਮਹੱਲੇ ਵਾਸੀਆਂ ਤੋਂ ਆਪਣੀ ਤਰਫ ਤੋਂ ਜੀ।
ਹਾਂਜੀ, ਕੀ ਨਾਮ ਹੈ ਬਾਈ ਜੀ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ?
ਬਾਈ ਜੀ, ਮੇਰਾ ਨਾਮ ਕੁਲਵੰਤ ਰਾਜੀ ਹੈ ਜੀ। ਮੈਂ ਅਮਰਪੁਰਾ ਬਸਤੀ ਗਲੀ ਨੰਬਰ 3 ਦਾ ਵਸਨੀਕ ਹਾਂ। ਅਸੀਂ ਇੱਕ ਆਮ ਸਧਾਰਨ ਲੋਕ ਹਾਂਗੇ। ਸਾਡੀ ਇੱਕੋ ਇੱਕ ਮੰਗ ਹੈ, ਅਸੀਂ ਉਰੇ ਲਗਭਗ 6 ਮਹੀਨਿਆਂ ਬਾਅਦ ਇਹ ਦਿੱਕਤ ਆਉਂਦੀ ਹੈ ਜੋ ਸੀਵਰੇਜ ਦਾ ਪਾਣੀ ਹੈ। ਇਹ ਪਾਣੀ ਸਾਡੇ ਵਾਟਰ ਬਾਕਸ ਦੇ ਪਾਣੀ ਦੇ ਵਿੱਚ ਵੀ ਮਿਕਸ ਹੁੰਦਾ ਹੈ। ਜਿਹੜੇ ਵੀ ਲੀਡਰ ਉਰੇ ਵੋਟਾਂ ਮੰਗਣ ਆਉਂਦੇ ਨੇ, ਅਸੀਂ ਉਹ ਹੁਣ ਅਸੀਂ ਧਰਨਾ ਲਗਾ ਰਹੇ ਹਾਂ। ਜੇ ਸਾਡਾ ਕੋਈ ਪੱਕਾ ਹੱਲ ਨਾ ਹੋਇਆ, ਅਸੀਂ ਉਹ ਲੀਡਰ ਆਣਗੇ, ਅਸੀਂ ਉਹਨਾਂ ਨੂੰ ਇੱਕ ਇੱਕ ਗਲਾਸ ਆਪਦੇ ਘਰੋਂ ਪਾਣੀ ਦਾ ਪਿਆਵਾਂਗੇ। ਜਿਹੜੇ ਪਾਣੀ ਅਸੀਂ ਸਾਡੇ ਬੱਚੇ, ਸਾਡੇ ਪਰਿਵਾਰ ਡੇਢ ਮਹੀਨੇ ਛੱਡੋ ਜੀ, ਹਰ 6 ਮਹੀਨੇ ਬਾਅਦ ਇਹ ਦਿੱਕਤ ਆ, ਅਸੀਂ ਉਹ ਪਾਣੀ ਪੀਣ ਨੂੰ ਮਜਬੂਰ ਆ। ਸਾਡੇ ਬੱਚੇ ਬਿਮਾਰ ਹੋ ਰਹੇ ਨੇ। ਸਾਡਾ ਕਿਸੇ ਸਰਕਾਰ ਨਾਲ ਕੋਈ ਵਿਰੋਧ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਇਸ ਦਾ ਜੋ ਵੀ ਪ੍ਰੋਪਰ ਹੱਲ ਹੈ, ਚਾਹੇ ਸੜਕ ਪੱਟੀ ਜਾਵੇ, ਉਹ ਪੱਟ ਕੇ ਤੁਸੀਂ ਦੇਖੋ ਵੀ ਪਾਣੀ ਮਿਕਸ ਕਿੱਥੋਂ ਹੋ ਰਿਹਾ। ਸਾਡਾ ਇੱਕ ਸੋਲੂਸ਼ਨ ਕਰੋ। ਆਹ ਸੀਵਰੇਜ ਦਾ ਤੁਸੀਂ ਹਾਲ ਦੇਖ ਹੀ ਲਿਆ, ਸੀਵਰੇਜ ਦਾ ਪਾਣੀ ਇੱਥੇ ਖੜਨਾ ਮੁਸ਼ਕਲ ਹੋ ਰਿਹਾ, ਇੱਥੇ ਸਮੈਲ ਆ ਰਹੀ ਹੈ, ਕਈ ਦਿਨਾਂ ਤੋਂ ਮੱਛਰ ਪੈਦਾ ਹੋ ਰਹੇ ਨੇ, ਬਿਮਾਰੀ ਹੈ, ਪਹਿਲੇ ਗਰਮੀ ਦੇ ਨਾਲ ਬਿਮਾਰੀਆਂ ਹੋ ਰਹੀਆਂ, ਉੱਤੋਂ ਆ ਸੀਵਰੇਜ ਦਾ ਪਾਣੀ। ਅਸੀਂ ਹਰ 6 ਮਹੀਨੇ ਬਾਅਦ ਇਸ ਮੁਸੀਬਤ ਨੂੰ ਝੱਲਦੇ ਹਾਂ। ਅਸੀਂ ਹੁਣ ਇਕੱਠੇ ਹੋਏ ਹਾਂ ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਹੱਲ ਇਹਦਾ ਪ੍ਰੋਪਰ ਹੱਲ ਹੋਵੇ, ਵੀ ਇਹ ਨਹੀਂ ਵੀ ਅਸੀਂ 6 ਮਹੀਨੇ ਬਾਅਦ ਫਿਰ ਧਰਨਾ ਲਾਈਏ। ਇਹ 6 ਮਹੀਨੇ ਬਾਅਦ ਦਿੱਕਤ ਆਉਂਦੀ ਹੈ, ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੁੰਦਾ ਹੈ। ਸਾਡਾ ਪਰਿਵਾਰ, ਸਾਡੇ ਬੱਚੇ, ਸਾਡਾ ਸਾਰਾ ਸਾਰਾ ਮਹੱਲਾ ਸਾਡਾ ਪਰਿਵਾਰ ਹੈ, ਸਾਰਾ ਪਰਿਵਾਰ ਸਾਡਾ ਬਿਮਾਰ ਹੋ ਰਿਹਾ ਹੈ। ਇਸ ਚੀਜ਼ ਦਾ ਪ੍ਰੋਪਰ ਹੱਲ ਕਰੋ, ਨਹੀਂ ਅਸੀਂ ਕੋਈ ਇਸ ਤੋਂ ਬਾਅਦ ਕੋਈ ਸੋਲਿਡ ਸੋਲੂਸ਼ਨ ਅਸੀਂ ਹੋਰ ਲੱਭਾਂਗੇ।
ਤੁਸੀਂ
ਜਿਵੇਂ ਅੱਗੇ ਅੱਗੇ ਮੀਹਾਂ ਦਾ ਮੌਸਮ ਆ ਰਿਹਾ ਹੈਗਾ ਤੇ ਇਹ ਤਾਂ ਉਦੋਂ ਸਮੱਸਿਆ ਹੋਰ ਵਧੇਗੀ।
ਹਾਂਜੀ, ਵਧੂਗੀ ਜੀ। ਅਸੀਂ ਸਾਰੇ ਮਹੱਲਾ ਨਿਵਾਸੀਆਂ ਨੂੰ ਵੀ ਇਸ ਗੱਲ ਦੀ ਬੇਨਤੀ ਕਰਦੇ ਹਾਂ ਵੀ ਸਾਡਾ ਖਾਣਾ ਪਾਣੀ ਹੁਣ ਤੋਂ ਇੱਥੇ ਹੀ ਹੋਊਗਾ ਤੇ ਸਾਡਾ ਸਾਥ ਦੇਣ। ਅਸੀਂ ਇੱਥੇ ਬੈਠੇ ਹਾਂ, ਜੇ ਤਾਂ ਇੱਥੇ ਆ ਕੇ ਕੋਈ ਸਾਡਾ ਹੱਲ ਕਰਦੇ, ਸਾਡੇ ਸਾਹਮਣੇ ਉਹ ਪਾਈਪਾਂ ਪੱਟਣ ਜਿੱਥੋਂ ਪਾਣੀ ਮਿਕਸ ਹੁੰਦਾ ਹੈ। ਜੇ ਕੀ ਪ੍ਰੋਬਲਮ ਹੈ, ਦੇਖੋ ਸਾਡਾ ਕੰਮ ਹੈ, ਅਸੀਂ ਵੋਟਾਂ ਪਾਣੀਆਂ ਸੀ, ਅਸੀਂ ਵੋਟਾਂ ਪਾਈਆਂ, ਸਾਰੀਆਂ ਸਰਕਾਰਾਂ ਨੂੰ ਵੋਟਾਂ ਪਾਈਆਂ ਸੀ ਅਸੀਂ ਸਾਰੀਆਂ। 15 ਸਾਲ ਹੋ ਗਏ ਇਹ ਪ੍ਰੋਬਲਮ ਨੂੰ, ਇਸ ਚੀਜ਼ ਦਾ ਕੋਈ ਹੱਲ ਨਹੀਂ ਹੋ ਰਿਹਾ। ਕਿਸੇ ਸਰਕਾਰ ਨੇ ਸਾਡਾ ਕੋਈ ਹੱਲ ਨਹੀਂ ਕੀਤਾ।
ਕੋਈ ਲੀਡਰ ਜੀ, ਸਾਰੇ ਲੀਡਰ ਬਣ ਜਾਂਦੇ ਨੇ, ਉਰੇ ਆ ਕੇ ਪ੍ਰੋਪਰ ਹੱਲ ਕਰਵਾਉਣ ਨੂੰ ਕੋਈ ਤਿਆਰ ਨਹੀਂਗਾ, ਸਾਡੇ ਨਾਲ ਬੈਠਣ ਨੂੰ ਕੋਈ ਤਿਆਰ ਨਹੀਂਗਾ। ਮੌਜੂਦਾ ਸਰਕਾਰਾਂ ਨੇ ਉਹ ਤਿਆਰ ਨਹੀਂ ਹੈਗੀਆਂ। ਅਸੀਂ ਕਿਹਨੂੰ ਪਿੱਟੀਏ, ਕਿਹਦੇ ਆ? ਸਾਡੇ ਬੱਚਿਆਂ ਨੂੰ ਜੇ ਪ੍ਰੋਬਲਮ ਆ ਗਈ, ਬਿਮਾਰ ਹੋ ਗਏ, ਹਸਪਤਾਲਾਂ 'ਚ ਭਰਤੀ ਹੋ ਗਏ। ਆ ਪਿੱਛੇ ਜੇ ਮੈਂ ਤੁਹਾਨੂੰ ਦੱਸ ਦਿੰਦਾ, ਢਿੱਲੋਂ ਬਸਤੀ ਸਾਡਾ ਜਵਾਕ ਆਦੇਸ਼ ਹਸਪੀਟਲ ਦੇ ਵਿੱਚ, ਗਰੀਬ ਪਰਿਵਾਰ ਦਾ ਜਵਾਕ, ਆਹੀ ਪਾਣੀ ਪੀਣ ਦੇ ਮਜਬੂਰੀ ਦੇ ਨਾਲ ਆਦੇਸ਼ ਹਸਪੀਟਲ ਦੇ ਵਿੱਚ, ਮੈਨੂੰ ਲੱਗਦਾ ਅੱਜ ਵੀ ਪਤਾ ਨਹੀਂ ਛੁੱਟੀ ਮਿਲੀ ਹੈ ਕਿ ਨਹੀਂ, 50-60 ਹਜ਼ਾਰ ਦੇ ਥੱਲੇ ਆ ਗਿਆ। ਜਿਹਦਾ ਬੱਚੇ ਦਾ ਬਾਪ ਦਿਹਾੜੀ ਕਰਦਾ, ਉਹ 50-60 ਹਜ਼ਾਰ ਕਿੱਥੋਂ ਲਿਆਊਗਾ?
ਲੱਗਦਾ ਨਹੀਂ ਵੀ ਵੋਟਾਂ ਸਿਰ ਤੇ ਆ, ਹੁਣ ਤੁਸੀਂ ਵੋਟਾਂ ਤੋਂ ਬਾਅਦ ਵਿਰੋਧ ਕਰ ਰਹੇ ਹੋ, ਪਹਿਲਾਂ ਜ਼ਿਆਦਾ ਪ੍ਰਭਾਵ ਪੈਣਾ।
ਸਰ, ਸਾਡੀ ਗਲਤੀ ਲਾ ਲਓ, ਚਾਹੇ ਸਾਡੇ ਮਹੱਲੇ ਦੇ ਵਿੱਚ ਅਸੀਂ, ਸਾਨੂੰ ਪਤਾ ਇਸ ਗੱਲ ਦਾ, ਇਕੱਠੇ ਹੋਣ ਦੇ ਵਿੱਚ ਸਮਾਂ ਲਗਾਉਂਦੇ ਨੇਗੇ। ਸਾਨੂੰ ਪਤਾ ਇਸ ਗੱਲ ਦਾ, ਸਾਡੀਆਂ ਵੀ ਗਲਤੀਆਂ ਹੈਗੀਆਂ ਨੇ, ਇੱਕ ਲਈ ਇਹ ਨਹੀਂ, ਸਾਡੀਆਂ ਗਲਤੀਆਂ ਨੇ। ਜੇ ਅਸੀਂ ਪਹਿਲਾਂ ਕਿਤੇ ਆਵਾਜ਼ ਉਠਾਈ ਹੁੰਦੀ, 1.5 ਮਹੀਨਾ ਹੋ ਗਿਆ ਇਸ ਮੁਸੀਬਤ ਨੂੰ ਸਾਡੇ ਸਿਰ ਤੇ ਪਈ ਹੋਈ ਨੂੰ, ਹਰ 6 ਮਹੀਨੇ ਬਾਅਦ ਇਹ ਮੁਸੀਬਤ ਸਾਡੇ ਸਿਰ ਤੇ ਪੈ ਜਾਂਦੀ ਹੈ। ਇਸ ਚੀਜ਼ ਦਾ ਕੋਈ ਨਹੀਂ ਜੀ ਸਰ, ਦੇਰ ਸਹੀ ਦਰੁਸਤ ਸਹੀ।
ਹੁਣ ਅਗਲਾ ਸੰਘਰਸ਼ ਕੀ ਹੈ?
ਅਗਲਾ ਸੰਘਰਸ਼ ਸਾਡਾ ਇਹ ਹੈ ਸਰ, ਅਸੀਂ 2 ਦਿਨਾਂ ਦਾ ਸਮਾਂ ਦਿੰਦੇ ਹਾਂ, ਸਰਕਾਰਾਂ ਆ ਜਾਣ, ਕਮੇਟੀ ਆਵੇ, Nagar Nigam ਆਵੇ, ਕੋਈ ਵੀ ਆਵੇ, ਸਾਡਾ ਹੱਲ ਕਰਵਾਉਂਦਾ ਤਾਂ ਠੀਕ ਆ। ਉਸ ਤੋਂ ਬਾਅਦ ਤਿੱਖਾ ਸੰਘਰਸ਼ ਹੋਊਗਾ ਜੀ, ਇਹ ਜ਼ੁਬਾਨ ਹੈ ਜੀ। ਫਿਰ ਮੈਨੂੰ ਚਾਹੇ ਭੁੱਖ ਹੜਤਾਲ ਤੇ ਕਿਉਂ ਨਾ ਬਹਿਣਾ ਪਵੇ, ਮੈਂ Nagar Nigam ਦੇ ਦਰਵਾਜ਼ੇ ਤੇ ਇੱਥੇ ਮੈਂ ਆਹ ਆਪਦੇ ਸਾਥੀਆਂ ਨੂੰ ਨਾਲ ਲੈ ਕੇ ਭੁੱਖ ਹੜਤਾਲ ਤੇ ਮੈਂ ਬੈਠੂੰਗਾ। ਅਸੀਂ ਕੋਈ ਲੀਡਰ ਨਹੀਂ, ਅਸੀਂ ਕੋਈ ਕਿਸੇ ਸਰਕਾਰ ਨਾਲ ਸਾਡਾ ਕੋਈ ਲਿੰਕ ਨਹੀਂ ਹੈ।
Bathinda ਤੋਂ Ajit ਟੀਵੀ ਲਈ ਨੈਲ ਸਿੰਘ ਸਿੱਧੂ ਦੀ ਰਿਪੋਰਟ।